ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਲਗਾਤਾਰ ਇੱਕ ਜੋੜੀ ਸੋਸ਼ਲ ਮੀਡੀਆ ਤੇ ਫਿਰ ਤੋਂ ਵਾਇਰਲ ਹੋਣਾ ਸ਼ੁਰੂ ਹੋ ਗਈ ਹੈ। ਉਹ ਜੋੜੀ ਕੋਈ ਕੁੜੀ ਜਾਂ ਮੁੰਡੇ ਦੀ ਨਹੀਂ, ਬਲਕਿ ਦੋ ਕੁੜੀਆਂ ਦੀ ਜੋੜੀ ਹੈ। ਆਪਣੀ ਪੰਜਾਬੀ ਇੰਡਸਟਰੀ ਦੀਆਂ ਉਹ ਦੋ ਅ, ਹਸੀਨਾ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ ਹਮੇਸ਼ਾ ਹੀ ਅਗਰ ਉਹਨਾਂ ਦੀ ਵੀਡੀਓ ਸਾਹਮਣੇ ਆ ਜਾਏ। ਤੇ ਬਿਲਕੁਲ ਤੁਹਾਨੂੰ ਦੱਸ ਦਿੰਦੇ ਆ ਕਿ Sargunmehta ਤੇ NimratKhaira ਦੀਆਂ ਲਗਾਤਾਰ ਸੌਂਕਣ ਸੌਂਕਣੇ ਦੋ ਦੇ ਸੈੱਟ ਤੋਂ ਵੀਡੀਓਜ਼ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਸੌਂਕਣ ਸੌਂਕਣੇ ਜਦੋਂ ਫਿਲਮ ਆਈ ਸੀਗੀ, ਇਹਨਾਂ ਦੀ ਜੋੜੀ ਨੂੰ ਬੇਇੰਤਹਾ ਪਿਆਰ ਦਿੱਤਾ ਸੀ ਤੁਸੀਂ ਸਾਰਿਆਂ ਨੇ, ਕਿਉਂਕਿ ਇਹਨਾਂ ਨੇ ਜੋ ਅ, ਪੰਜਾਬੀ ਗਾਣੇ ਨੇ ਆਪਣੇ ਅੰਦਾਜ਼ ਦੇ ਵਿੱਚ ਗਾ ਕੇ ਤੁਹਾਡੇ ਸਾਹਮਣੇ ਜਦੋਂ ਪੇਸ਼ ਕੀਤੇ, ਸ਼ੇਅਰ ਕੀਤੇ, ਤੇ ਉਹ ਇੱਕਦਮ ਟ੍ਰੈਂਡ ਦੇ ਵਿੱਚ ਗਏ। ਫਿਰ ਸਾਰਿਆਂ ਨੇ ਉਹਨਾਂ ਗਾਣਿਆਂ ਤੇ ਰੀਲਸ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਸੋ ਫਿਰ ਤੋਂ ਇੱਕ ਵਾਰ ਲੋਕਾਂ ਦੀ ਡਿਮਾਂਡ ਤੇ ਸਰਗੁਣ ਤੇ ਨਿਮਰਤ ਦੀ ਜੋੜੀ ਜੋ ਹੈ ਧੱਕ ਪਾਉਣ ਦੇ ਲਈ ਵੱਡੇ ਪਰਦੇ ਤੇ ਜਲਦ ਤੁਹਾਡੇ ਸਾਹਮਣੇ ਆ ਜਾਏਗੀ, ਯਾਨੀ ਕਿ ਮਈ ਦੇ ਵਿੱਚ ਫਿਲਮ ਇਹ ਰਿਲੀਜ਼ ਹੋ ਜਾਣੀ ਹੈ। ਪਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਉਸ ਤੋਂ ਇਲਾਵਾ ਨਿਮਰਤ ਖਹਿਰਾ ਦਾ ਸੋਸ਼ਲ ਅਕਾਊਂਟ ਦੀ ਗੱਲ ਕਰ ਲਈਏ ਤੇ ਨਿਮਰਤ ਖਹਿਰਾ ਵੀ ਬਹੁਤ ਜ਼ਿਆਦਾ ਸਰਗਰਮ ਚੱਲ ਰਹੀ ਹੈ ਇੰਸਟਾਗ੍ਰਾਮ ਤੇ, ਚਾਹੇ ਉਹ ਆਪਣੇ ਸੂਟਾਂ ਨੂੰ ਲੈ ਕੇ ਹਮੇਸ਼ਾ ਚਰਚਾਵਾਂ ਦੇ ਵਿੱਚ ਰਹਿੰਦੀ ਹੈ, ਚਾਹੇ ਉਹ ਆਪਣੀ ਆਵਾਜ਼ ਨੂੰ ਲੈ ਕੇ ਤੇ ਚਾਹੇ ਆਪਣੀ ਰੀਲਸ ਨੂੰ ਲੈ ਕੇ, ਕਿਉਂਕਿ ਨਿਮਰਤ ਖਹਿਰਾ ਦੀ ਜਿਹੜੀ ਸਾਦਗੀ ਹੈ, ਨਿਮਰਤ ਖਹਿਰਾ ਦੀ ਜਿਹੜੀ ਸਿੰਪਲੀਸਿਟੀ ਹੈ, ਉਹ ਕੁੜੀਆਂ ਨੂੰ ਤਾਂ ਅਟਰੈਕਟ ਕਰਦੀ ਕਰਦੀ ਨਾਲ ਮੁੰਡਿਆਂ ਨੂੰ ਵੀ ਉਨੀ ਜ਼ਿਆਦਾ ਕਰਦੀ, ਕਿਉਂਕਿ ਅੱਜ ਕੱਲ੍ਹ ਪੰਜਾਬੀ ਸੂਟਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ, ਪੰਜਾਬੀਅਤ ਨੂੰ ਇੰਨਾ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਕਿ ਅ, ਨਿਮਰਤ ਹੁਣ ਸਰਗੁਣ ਦੋਨੋਂ ਜਿਹੜੀਆਂ ਨੇ ਫਿਰ ਤੋਂ ਇੱਕ ਵਾਰ ਸੋਸ਼ਲ ਮੀਡੀਆ ਤੇ ਲਗਾਤਾਰ ਬਿਖੇਰ ਰਹੀਆਂ ਨੇ ਜਲਵੇ। ਤੇ ਇੱਕ ਸਾਈਡ ਤੇ ਅਗਰ ਹੋਰ ਗੱਲ ਕਰੀਏ, ਉਧਰ ਤਾਨਿਆ ਤੇ ਨੀਰੂ ਬਾਜਵਾ ਫੱਫੇ ਕੁੱਟਨੀਆਂ ਜੋ ਨੇ ਬਣ ਕੇ ਤੁਹਾਡੇ ਸਾਹਮਣੇ ਆ ਗਈਆਂ ਨੇ। ਇਹਨਾਂ ਦੋਨਾਂ ਦੀਆਂ ਵੀ ਲਗਾਤਾਰ ਰੀਲਸ ਜੋ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪੰਜਾਬੀ ਅੰਦਾਜ਼ ਦੇ ਵਿੱਚ ਪੰਜਾਬੀ ਐਕਟ੍ਰੈਸਸ ਜੋ ਨੇ ਆਪਣੀ ਪੰਜਾਬੀਅਤ ਨੂੰ ਪ੍ਰਮੋਟ ਕਰਦੀਆਂ ਨੇ, ਆਪਣੀ ਫਿਲਮ ਦੀ ਪ੍ਰਮੋਸ਼ਨ ਕਰਦੀਆਂ ਨੇ, ਆਪਣੀ ਰੀਲਸ ਬਣਾਉਂਦੀਆਂ ਨੇ, ਚਾਹੇ ਉਹ ਫਿਲਮ ਦੀ ਰੀਲ ਹੋਵੇ ਚਾਹੇ ਨਾਰਮਲ ਹੋਵੇ। ਪਰ ਇਹ ਜਦੋਂ ਜੋੜੀਆਂ ਸਾਹਮਣੇ ਆ ਜਾਂਦੀਆਂ ਨੇ ਤਾਂ ਅ, ਪੰਜਾਬੀਆਂ ਦੇ ਚਿਹਰੇ ਤੇ ਖੁਸ਼ੀ ਹੀ ਅਲੱਗ ਹੁੰਦੀ ਹੈ। ਸੋ ਇਹ ਲਗਾਤਾਰ ਜਿਹੜੀਆਂ ਵੀਡੀਓਜ਼ ਸਰਗੁਣ ਔਰ ਨਿਮਰਤ ਦੀਆਂ ਵਾਇਰਲ ਹੋ ਰਹੀਆਂ ਨੇ, ਤੁਸੀਂ ਵੀ ਜਰਾ ਇਹਨਾਂ ਵੱਲ ਇੱਕ ਝਾਤ ਮਾਰੋ ਤੇ ਤੁਸੀਂ ਵੀ ਹੱਸ ਹੱਸ ਕੇ ਪਾਗਲ ਹੋ ਜਾਓਗੇ, ਕਿਉਂਕਿ ਇਹਨਾਂ ਦਾ ਜਿਹੜਾ ਇੱਕ ਅ, ਅ, ਕਮਲਾਪਨ ਕਹਿ ਲਓ ਜਾਂ ਇਹਨਾਂ ਦੀ ਜਿਹੜੀ ਨਾਦਾਨੀ ਹੈ, ਉਹ ਇਹਨਾਂ ਰੀਲਸ ਦੇ ਵਿੱਚ ਤੁਸੀਂ ਦੇਖ ਕੇ ਸਾਰੇ ਬਾਗੋ ਬਾਗ ਹੋ ਜਾਂਦੇ ਹੋ। ਸੋ ਨਿਮਰਤ ਤੇ ਸਰਗੁਣ ਜੋ ਨੇ ਜਲਦ ਸਿਨੇਮਾ ਘਰਾਂ ਦੇ ਵਿੱਚ ਵੀ ਧੱਕ ਪਾਉਣਗੀਆਂ, ਪਰ ਹਮੇਸ਼ਾ ਇਹਨਾਂ ਨੂੰ ਅਸੀਂ ਦੇਖਦੇ ਹਾਂ ਕਿ ਆਪਣੇ ਕੰਮ ਨੂੰ ਲੈ ਕੇ ਚਰਚਾਵਾਂ ਦੇ ਵਿੱਚ ਰਹਿੰਦੀਆਂ ਨੇ। ਸਰਗੁਣ ਮਹਿਤਾ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਸੀਰੀਅਲਸ ਦੇ ਲਈ ਵੀ ਅ, ਅ, ਆਪਣੀ ਪ੍ਰੋਡਕਸ਼ਨ ਹਾਊਸ ਦੇ ਨਾਲ ਕੰਮ ਕਰਦੀ ਹੈ, ਆਪਣੀ ਪ੍ਰੋਡਕਸ਼ਨ ਦੇ ਨਾਲ ਅੱਗੇ ਹੋ ਕੇ ਫਿਲਮਾਂ ਵੀ ਉਹਨਾਂ ਨੇ ਬਹੁਤ ਸਾਰੀਆਂ ਪ੍ਰੋਡਿਊਸ ਕੀਤੀਆਂ ਨੇ, ਤੇ ਸਰਗੁਣ ਰਵੀ ਦੇ ਨਾਲ ਵੀ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਰਹਿੰਦੀ ਹੈ। ਤੇ ਹੁਣ ਫਿਲਹਾਲ ਜਿਹੜੀ ਅੱਜ ਮੇਨ ਅਸੀਂ ਗੱਲ ਕੀਤੀ ਹੈ ਸਰਗੁਣ ਤੇ ਨਿਮਰਤ ਦੀ, ਉਹਨਾਂ ਦੋਨਾਂ ਦੀ ਤੁਸੀਂ ਵੀਡੀਓਜ਼ ਦੇਖੋ ਤੇ ਤੁਸੀਂ ਵੀ ਹੱਸੋ ਤੇ ਤੁਹਾਡੇ ਵੀ ਢਿੱਡ 'ਚ ਪੈਣਗੀਆਂ ਪੀੜਾਂ।